ਸਤਿ ਸ਼੍ਰੀ ਅਕਾਲ ਜੀ। ਮੈਂ ਇਸ ਵਕਤ ਯੂ ਐਸ ਏ ਦੇ ਸ਼ਹਿਰ newyork ਦੇ ਵਿੱਚ ਬੈਠਾ ਤੇ ਇੱਥੇ ਇੱਕ ਬੜਾ ਹੀ ਸੰਗੀਨ ਮਾਮਲਾ ਸਾਹਮਣੇ ਆਇਆ ਕਿ ਕਿਸ ਤਰ੍ਹਾਂ ਜਿਹੜੇ ਜਾਲਸਾਜ਼ ਨੇ ਉਹ ਅਦਾਲਤਾਂ ਦੇ ਵਿੱਚ ਵੀ ਬੈਠੇ ਬਾਹਰ ਸਾਡੇ ਐਨ ਆਰ ਆਈ ਵੀਰਾਂ ਨੂੰ ਕਿਵੇਂ ਇਨਵੋਲਵ ਕਰਦੇ ਨੇ, ਕਿਵੇਂ ਉਹਨਾਂ ਦੀਆਂ ਜ਼ਮੀਨਾਂ ਦੀ ਜਿਹੜੀ ਆ ਆਨਲਾਈਨ ਕੀ ਕਹਿੰਦੇ ਫਰਦਾਂ ਕਢਾ ਕੇ ਜਾਂ ਜ਼ਮਾਨਤਾਂ ਦੇ ਵਿੱਚ ਜਾਂ ਕਿਸੇ ਹੋਰ ਕੇਸਾਂ ਦੇ ਵਿੱਚ ਵੀ ਦੇ ਜਾਂਦੇ ਨੇ। ਅਜਿਹਾ ਹੀ ਮਾਮਲਾ ਅ, ਵਾਪਰਿਆ ਜੀ ਸਰਦਾਰ ਲਖਵਿੰਦਰ ਸਿੰਘ ਚੀਮਾ ਹੋਰਾਂ ਨਾਲ। ਅ, ਅੱਜ ਹੀ ਤੜਕੇ ਸਵੇਰੇ ਜਦੋਂ ਮੈਂ ਇੱਥੋਂ ਚੱਲਣਾ ਸੀ ਇੰਡੀਆ ਵੱਲ, ਤਾਂ ਇਹ ਮੇਰੇ ਕੋਲ ਇੱਥੇ ਆਏ ਤੇ ਇਹਨਾਂ ਨੇ ਦੱਸਿਆ ਕਿ ਆਹ ਮੈਨੂੰ ਇੱਕ ਮੈਸੇਜ ਆਇਆ ਜਲੰਧਰ ਕੋਰਟ ਦੇ ਵਿੱਚ ਇੱਕ ਅਨੰਦਪੁਰ ਸਾਹਿਬ ਦੀ ਅਦਾਲਤ ਦਾ, ਅ, ਜਲੰਧਰ ਐਸ ਡੀ ਐਮ ਕੋਲ ਇੱਕ ਅਨੰਦਪੁਰ ਸਾਹਿਬ ਦੀ ਅਦਾਲਤ ਤੋਂ ਹੁਕਮ ਆਇਆ ਕਿ ਇਹਨਾਂ ਦੀ ਪਿਰ- ਪਿੰਡ ਸਲਾਰਪੁਰ, ਜ਼ਿਲ੍ਹਾ ਤੇ ਤਹਿਸੀਲ ਜਲੰਧਰ ਵਿਚਲੀ ਜਿਹੜੀ ਜ਼ਮੀਨ ਹੈ ਉਹ ਅਟੈਚ ਕੀਤੀ ਜਾਵੇ। ਹੁਣ ਇਹ ਮਾਮਲਾ ਤਾਂ ਉੱਥੇ ਜਾ ਕੇ ਪਤਾ ਲੱਗੂਗਾ, ਪਰ ਇਹ ਬੜੇ ਚਿੰਤਤ ਨਜ਼ਰ ਆਏ ਵਿਚਾਰੇ, ਸਵੇਰੇ ਸਵੇਰੇ ਭੱਜੇ ਭੱਜੇ ਮੇਰੇ ਕੋਲੇ ਆਏ। ਤੇ ਆਓ ਅ, ਸਰਦਾਰ ਲਖਵਿੰਦਰ ਸਿੰਘ ਜੀ, ਹੋਇਆ ਕੀ ਤੁਹਾਡੇ ਨਾਲ ਇਹ?
ਹਾਂ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ ਜਿੰਨੇ ਵੀ ਵਿਊਅਰ ਦੇਖਦੇ ਆ। ਤੇ ਹੋਇਆ ਇਦਾਂ ਜੀ, ਮੈਨੂੰ ਸਵੇਰੇ ਬ੍ਰਦਰ ਦੀ ਕਾਲ ਆਈ ਤੇ ਕਹਿੰਦਾ ਵੀ ਤੂੰ ਕਿਸੇ ਦੀ ਜ਼ਮਾਨਤ ਤੇ ਨਹੀਂ ਦਿੱਤੀ ਕਿਸੇ ਦੀ? ਮੈਂ ਕਿਹਾ ਯਾਰ ਮੈਂ ਕਿਹਦੀ ਜ਼ਮਾਨਤ ਤੇ? ਕਹਿੰਦਾ ਅਨੰਦਪੁਰ ਸਾਹਿਬ ਕਿਸੇ ਮਨਜੀਤ ਸਿੰਘ ਨਾਂ ਦੇ ਬੰਦੇ ਦੀ। ਮੈਂ ਕਿਹਾ ਮੈਂ ਕਿਸੇ ਦੀ ਕੋਈ ਜ਼ਮਾਨਤ ਨਹੀਂ, ਮੈਂ ਤਾਂ ਮੈਂ ਕਿਹਾ ਜ਼ਿੰਦਗੀ 'ਚ ਕਦੇ ਕਿਸੇ ਦੀ ਜ਼ਮਾਨਤ ਨਹੀਂ ਦਿੱਤੀ। ਮੈਨੂੰ ਤਾਂ ਇੱਥੇ ਸਤਾਨਵੇਂ ਤੋਂ ਮੈਂ ਇੱਥੇ ਰਹਿ ਰਿਹਾ, ਇੰਡੀਆ ਜਾਈਦਾ ਆਪਣਾ ਆ ਜਾਈਦਾ ਵਾਪਸ, ਤੇ ਕੋਈ ਕਿਸੇ ਦੀ ਜ਼ਮਾਨਤ ਨਹੀਂ। ਤੇ ਕਹਿੰਦਾ ਵੀ ਇਦਾਂ ਕਰਕੇ ਪਟਵਾਰੀ ਸਾਹਿਬ ਦਾ ਫੋਨ ਆਇਆ ਸੀ ਤੇ ਮੈਨੂੰ ਨੰਬਰ ਦਿੱਤਾ ਪਟਵਾਰੀ ਸਾਹਿਬ ਦਾ। ਮੈਂ ਪਟਵਾਰੀ ਸਾਹਿਬ ਨੂੰ ਕਾਲ ਕੀਤੀ ਤੇ ਪਟਵਾਰੀ ਸਾਹਿਬ ਨੇ ਮੈਨੂੰ ਦੱਸਿਆ ਵੀ ਕਹਿੰਦੇ ਵੀ ਤੇਰੀ ਜ਼ਮੀਨ ਇਦਾਂ ਕਰਕੇ ਫਰਦ ਨਾਲ ਲਾਈ ਆ। ਮੈਂ ਕਿਹਾ ਯਾਰ ਮੈਂ ਤਾਂ ਇੱਥੇ ਰਹਿਣਾ। ਕਹਿੰਦਾ ਵੀ ਆਨਲਾਈਨ ਦਾ ਪੰਗਾ ਵੀ ਆਨਲਾਈਨ ਕਿਸੇ ਨੇ ਕੱਢ ਕੇ ਨਾ ਤੇਰੀ ਉਹ ਆਪਣੇ ਫਰਦ ਤੇਰੀ ਕੱਢ ਕੇ, ਕੋਈ ਸ਼ਾਇਦ ਰਲਦਾ ਮਿਲਦਾ ਨਾਂ ਹੋਣਾ ਤੇਰਾ ਲਖਵਿੰਦਰ ਸਿੰਘ, ਤੇ ਤੇਰੀ ਫਰਦ ਨਾਲ ਅਟੈਚ ਕੀਤੀ ਹੈ, ਵੀ ਸਾਨੂੰ ਤਾਂ ਹੁਣ ਜਵਾਬ ਦੇਣਾ ਪੈਣਾ ਤੇ ਕੱਲ੍ਹ ਦੀ ਡੇਟ ਆ। ਤਾਂ ਮੈਂ ਤਾਂ ਉਦੋਂ ਹੀ ਮੈਂ ਭੱਜਿਆ ਤੁਹਾਡੇ ਕੋਲ, ਮੈਂ ਕਿਹਾ ਵੀ ਭਾਜੀ ਕੋਲ ਪੁੱਛਦਾ ਇਹਦਾ ਸੋਲਿਊਸ਼ਨ ਵੀ ਕੀ ਹੋ ਸਕਦਾ ਆ। ਤੇ ਆਹ ਚੱਕਰ ਭਾਜੀ ਹੋਇਆ ਵੀ ਮੈਨੂੰ ਤਾਂ ਆਪ ਨਹੀਂ ਪਤਾ ਕਿਸੇ ਗੱਲ ਦਾ। ਮੈਂ ਤਾਂ ਆਪ ਤੋਂ ਉਸੇ ਵੇਲੇ ਜ਼ਮੀਨ ਜਿੱਦਾਂ ਕਹਿੰਦਾ ਪੈਰਾਂ ਥੱਲਿਓਂ ਬੰਦੇ ਨਿਕਲ ਜਾਂਦੀ ਆ ਵੀ ਆਹ ਕੀ ਬ- ਬਣਿਆ ਹੈ ਨਾ, ਵੀ ਇੱਥੇ ਮੈਂ ਤਾਂ ਇੱਥੇ ਬੈਠਾ, ਮੈਨੂੰ ਤਾਂ ਆਪ ਨਹੀਂ ਪਤਾ ਵੀ ਕੀ ਹਿਸਾਬ ਕਿਤਾਬ, ਕੌਣ ਮਨਜੀਤ ਸਿੰਘ ਆ, ਕਾਹਦਾ ਕੋ। ਹੁਣ ਔਖਾ ਹੋ ਗਿਆ ਕੰਮ ਇਹਦਾ ਮਤਲਬ ਆਹ ਇੱਦਾਂ ਜਿੱਦਾਂ ਮੈਨੂੰ ਤਾਂ ਲੱਗਦਾ ਕੋਈ ਇਹ ਕੋਈ ਗਰੋਹ ਹੋਣਾ ਇਹਦੇ ਪਿੱਛੇ ਵੀ। ਤੁਸੀਂ ਮੈਂ ਤਾਂ ਤੁਹਾਨੂੰ ਵੀ ਇਹੀ ਅਪੀਲ ਕਰਦਾ ਕਿ ਤੁਸੀਂ ਇਹਦੀ ਤਹਿ ਤੱਕ ਜਾਓ ਤੇ ਬਾਕੀ ਜਿਹੜਾ ਕੋਈ ਆਫੀਸਰ ਸਾਹਿਬਾਨ ਜਾਂ ਮਤਲਬ ਜਿਹੜੇ ਵੀ ਕੋਈ ਪੱਤਰਕਾਰ ਸੁਣਦੇ ਆ, ਇਸ ਮੁੱਦੇ ਨੂੰ ਵੱਧ ਤੋਂ ਵੱਧ ਉਛਾਲਿਆ ਜਾਵੇ, ਕਿਉਂਕਿ ਐਨ ਆਰ ਆਈ ਨੂੰ ਪ੍ਰੋਟੈਕਟ ਕੀਤਾ ਜਾਵੇ, ਕਿਉਂਕਿ ਆਹ ਤਾਂ ਭਾਜੀ ਬਹੁਤ ਜ਼ਿਆਦਾ ਸ਼ਰੇਆਮ ਧੱਕਾ ਆ। ਜੇ ਹੁਣ ਨਾ ਆਪਾਂ ਪੈਰਵਾਈ ਕਰਦੇ ਤਾਂ ਜ਼ਮੀਨ ਤਾਂ ਕੁਰਕ ਕਰ ਦੇਣੀ ਸੀ ਉਹਨਾਂ ਨੇ।
ਹੁਣ ਤੁਸੀਂ ਕੀ ਕਾਰਵਾਈ ਕੀ ਕੀਤੀ ਹੈ ਹੁਣ?
ਹੁਣ ਕਾਰਵਾਈ ਆਪਾਂ ਸੈਸ਼ਨ ਜੱਜ ਨੂੰ ਭੇਜੀ, ਆਪਾਂ ਈਮੇਲ ਕੀਤੀ ਆ ਹੁਣ, ਤੇ ਦੂਜੀ ਐਨ ਆਰ ਆਈ ਥਾਣੇ 'ਚ ਆਪਾਂ ਈਮੇਲ ਕੀਤੀ ਆ, ਹੁਣੇ ਹੀ ਆਪਾਂ ਕੀਤੀ ਆ, ਉਹ ਵੀ ਤੁਹਾਡੇ ਸਹਿਯੋਗ ਦੇ ਨਾਲ। ਤੁਸੀਂ ਦੱਸਿਆ ਮੈਨੂੰ ਵੀ ਇੱਦਾਂ ਇੱਦਾਂ ਕਰੋ। ਹਾਂਜੀ।
ਸੋ ਬਾਤ ਸੁਣੀ ਜੀ, ਇਸ ਗੱਲ ਨੂੰ ਅੱਗੇ ਜਾ ਕੇ ਇੰਡੀਆ ਪਹੁੰਚ ਕੇ ਵੀ ਤਹਿਕੀਕਤ ਕਰਾਂਗੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਬੜਾ ਸੰਗੀਨ ਮਾਮਲਾ, ਤਾਂ ਜੋ ਅਦਾਲਤਾਂ ਤੱਕ ਤੇ ਸਰਕਾਰ ਤੱਕ ਪੁੱਜਦਾ ਹੋ ਜੇ। ਸੋ ਬਹੁਤ ਬਹੁਤ ਧੰਨਵਾਦ ਜੀ।